ਮੇਰੀ ਗੱਲ ਸੁਣ ਲੈ, ਚਾਹ ਇੱਥੇ ਰੱਖ ਦੇ।
ਕਿਉਂ? ਮੈਂ ਤਾਂ ਲੈ ਕੇ ਜਾਊਂ ਚਾਹ ਚੱਕ ਕੇ। ਨਾਲੇ ਤਾਂ ਤੇਰੇ ਚਾਹ ਪਸੰਦ ਨਹੀਂ ਆਈ, ਨਖਰੇ ਕਰਦੀ ਐ, ਨਾਲੇ ਹਜੇ ਕਿ ਮੈਂ ਚਾਹ ਪੀਣੀ ਐ।
ਹਾਂ, ਨਖਰੇ ਕਰਦੀ ਆ ਕਿ ਤੂੰ? ਜਿੰਨਾ ਚਿਰ ਤੂੰ ਇੱਥੇ ਬੈਠੀ ਹੈ ਨਾ, ਓਨਾ ਚਿਰ ਮੇਰੀ ਧੀ ਦੀ ਜ਼ਿੰਦਗੀ ਸੌਖੀ ਨਹੀਂ ਹੋ ਸਕਦੀ। ਭੇਲ ਕਿਸੇ ਥਾਂ ਦੀ।
ਬਾਂਹ ਛੱਡ ਮੇਰੀ। ਬਹੇਲ ਹੋਵੇਂਗੀ ਤੂੰ ਜਿਹੜੀ ਲੋਕਾਂ ਦੇ ਟੁਕੜਿਆਂ ਤੇ ਫਿਰਦੀ ਐ।
ਹਾਂ,
ਮੈਂ ਤਾਂ ਮੇਰੇ ਭਰਾ ਦੇ ਘਰੇ ਪਾਲ ਬੈਠੀ ਹੈਗੀ, ਮੈਂ ਤੇਰੇ ਵਾਂਗੂ ਨਹੀਂ।
ਨਾ ਕਿਹੜੇ ਟੁਕੜਿਆਂ ਤੇ? ਮੈਨੂੰ ਦੱਸ, ਮੈਨੂੰ ਦੱਸੀ ਇੱਕ ਵਾਰੀ ਕਿਹੜੇ ਟੁਕੜਿਆਂ ਤੇ ਫਲਦੀ ਮੈਂ?
ਆ ਆ ਟੁਕੜੇ ਹੀ ਐ ਜਿਹੜੇ ਧੀ ਦੇ ਆਪਦੀ ਦੇ ਘਰੇ।
ਬੋਲੀ ਨਾ ਹੈ, ਕੀ ਖਾ ਲਿਆ ਤੁਹਾਡੇ ਟੁਕੜੇ ਮੈਂ?
ਛੱਡ ਹਰਾਮ ਜਾਦੀ, ਆ ਕੇ ਬਹਿ ਗਈ ਇੱਥੇ।
ਹਾਂ, ਛੱਡ ਨਾਲੇ ਹੋਰ ਤੂੰ ਕੀ ਹੈਗੀ?
ਹਾਂ, ਦਫਾ ਹੋਣ ਨੂੰ ਤੇਰੇ ਪਿਓ ਦਾ ਘਰ ਐ।
ਚੱਲ ਹੋ ਜਾ ਦਫਾ ਇੱਥੋਂ। ਤੂੰ ਜਾਣੀ ਹੋ ਕਿ ਨਹੀਂ? ਬਹੇਲ ਜੀ ਨਾ ਹੋਵੇ ਤਾਂ।
ਲੋ ਭੈਣ ਜੀ, ਚਾਹ ਪੀ ਲੋ।
ਮੈਨੂੰ ਨੀ ਲੋੜ ਤੁਹਾਡੀਆਂ ਚਾਹਾਂ ਦੀ।
ਮੈਂ ਤਾਂ ਵਧੀਆ ਚਾਹ ਬਣਾ ਕੇ ਲਈ ਆ ਤੁਹਾਡੇ ਵਾਸਤੇ, ਕਾੜ ਕਾੜ ਕੇ ਚੰਗਾ ਦੁੱਧ ਪਾ ਕੇ।
ਨਾ ਕੀ ਮਤਲਬ, ਮੈਂ ਕਦੇ ਕੜੇ ਦੁੱਧ ਦੀ ਚਾਹ ਨਹੀਂ ਪੀਤੀ? ਮੈਨੂੰ ਸੁਣਾਉਣੀ ਆ ਤੂੰ?
ਓਹੋ ਭੈਣ ਜੀ, ਮੈਂ ਤੁਹਾਨੂੰ ਸੁਣਾ ਨਹੀਂ ਰਹੀ, ਮੈਂ ਤਾਂ ਤੁਹਾਨੂੰ ਦੱਸ ਰਹੀ ਆ ਵੀ ਵਧੀਆ ਕਾੜ ਕਾੜ ਕੇ ਦੁੱਧ ਨਾ ਫੇਰ ਚਾਹ ਬਣਾਈ ਹੈ ਤੁਹਾਡੇ ਵਾਸਤੇ। ਮੈਂ ਤਾਂ ਇੰਨੇ ਦੀਨ ਮਾਨ ਨਾਲ ਚਾਹ ਬਣਾ ਕੇ ਲਈ ਆ ਵੀ ਮੇਰੀ ਭੈਣ ਤੜਕੇ ਦੀ ਅੰਦਰ ਬੈਠੀ ਐ, ਉਹਨੇ ਅੱਜ ਸਵੇਰ ਦੀ ਕੇਰਾਂ ਹੀ ਚਾਹ ਪੀਤੀ ਐ।
ਨਹੀਂ, ਮੈਂ ਜਾਣਦੀ ਆ ਤੁਹਾਡਾ ਦੀਨਮਾਨ ਵੀ ਕਿੰਨੇ ਕੁ ਦੀਨਮਾਨ ਚ ਤੁਸੀਂ ਹੈਗੇ ਹੋ ਤੇ ਕਿੰਨੇ ਕੁ ਚ ਨਹੀਂ। ਆ ਮੈਨੂੰ ਨਾ ਦੱਸ ਤੂੰ ਸਾਰੀਆਂ ਗੱਲਾਂ, ਸਭ ਕੁਝ ਹੀ ਪਤਾ ਹੈ ਮੈਨੂੰ ਤੁਹਾਡੇ ਬਾਰੇ।
ਨਾ ਸਾਡੇ ਬਾਰੇ ਕੀ ਪਤਾ ਹੈਗਾ? ਕਹਿ ਦਿੰਨੀ ਐ ਤੀਜੇ ਦਿਨ ਤੁਹਾਡੇ ਬਾਰੇ ਪਤਾ, ਸਾਡੇ ਬਾਰੇ ਪਤਾ। ਕੀ ਪਤਾ ਤੈਨੂੰ? ਦੱਸ ਹੀ ਦੇ ਨਾ ਵੀ ਮੈਨੂੰ ਆਹ ਪਤਾ ਹੈਗਾ। ਨਾਲੇ ਤੇਰੀ ਬੈਠੀ ਦੀ ਸੇਵਾ ਕਰਕੇ, ਨਾਲੇ ਹਜੇ ਤੈਥੋਂ ਅਸੀਂ ਗੱਲਾਂ ਕਹਾਂਗੇ।
ਨਾ ਮੈਨੂੰ ਐਂ ਦੱਸ, ਤੂੰ ਕਰ- ਕਿਹੜੀ ਸੇਵਾ ਕਰਦੀ ਐ ਮੇਰੀ? ਹੈ, ਕਿਹੜੀ ਸੇਵਾ ਕਰਦੀ ਐ ਮੇਰੀ? ਨਾਲੇ ਸੇਵਾ ਕਰਾਉਣ ਨੂੰ ਮੈਂ ਕਿਹੜਾ ਇੱਥੇ ਕੋਈ ਹੋਇਆਗੀ? ਮੇਰੀ ਧੀ ਦਾ ਘਰ ਹੈਗਾ, ਮੈਂ ਤਾਂ ਇੱਥੇ ਆ ਕੇ ਬੈਠੀ ਹੈਗੀ। ਮੈਨੂੰ ਪਤਾ ਵੀ ਤੁਸੀਂ ਮੇਰੀ ਧੀ ਦੀ ਦੇਖਭਾਲ ਕਿੰਨੀ ਕੁ ਕਰੋਗੀਆਂ ਤੇ ਕਿੰਨੀ ਕੁ ਕਰਨ ਵਾਲੀਆਂ ਹੈਗੀਆਂ। ਸਾਰੀਆਂ ਕਰਤੂਤਾਂ ਪਤਾ ਮੈਨੂੰ ਤੁਹਾਡੀਆਂ।
ਆਹੋ, ਤੂੰ ਤਾਂ ਦੇਖਭਾਲ ਕਰਨ ਵਾਸਤੇ ਆਈ ਐ, ਬੈੱਡ ਤੋਂ ਤਾਂ ਪ੍ਰਾਹੁਣੀ ਬਣ ਕੇ ਮ- ਲੱਤ ਨਹੀਂ ਲਾਉਂਦੀ, ਚੌਵੀ ਘੰਟੇ ਐਂ ਬੈਠੀ ਰਹਿਨੀ ਐ ਵੀ ਹਾਂ ਬੈਠੀ ਦੀ ਕਰੋ ਸੇਵਾ ਮੇਰੀ।
ਨਾ ਬੈਠਾ ਨਾ, ਹੋਰ ਕੀ ਕਰਾਂ ਫਿਰ ਮੈਂ? ਅੱਛਾ, ਮੈਂ ਤੁਹਾ- ਤੁਹਾਡੇ ਮੂਹਰੇ ਗੋਲੀ ਲੱਗ ਜਾ? ਧੀ ਦਾ ਮੇਰੀ ਗੋਲੀ ਤੁਸੀਂ ਲਾਈ ਲਾਈ ਐ, ਮੈਨੂੰ ਵੀ ਲਾ ਲਓ ਨਾਲ ਗੋਲੀ।
ਫਿਰ ਬਹਾਨਾ ਨਾ ਨਾ ਬਣਾ ਵੀ ਧੀ ਦੀ ਦੇਖਭਾਲ ਵਾਸਤੇ ਆਈ ਐ।
ਹਾਂ, ਬਹਾਨਾ ਨਹੀਂ ਹੈਗਾ, ਦੀਂਦਾ ਹੀ ਆ, ਸਾਰੀ ਦੁਨੀਆ ਨੂੰ ਦਿਸੀ ਜਾਂਦਾਗਾ। ਹਾਂ,
ਬਾਲਾ ਨਾ ਵੱਧ ਘੱਟ ਬੋਲ, ਪੀਣੀ ਐ ਪੀ ਲੈ, ਨਹੀਂ ਪੀਣੀ ਜਮਾ ਨਾ ਪੀ। ਮੈਨੂੰ ਐਡੀ ਨਹੀਂ ਹੈਗੀ ਤੇਰੇ ਤਿੱਕਰ ਕੋਈ ਖਾਤਰ।
ਨਾ ਤੂੰ ਕੀ ਕਰੇਂਗੀ ਵੱਧ ਘੱਟ ਬੋਲਣ ਨੂੰ? ਮੈਂ ਤਾਂ ਜਿਵੇਂ ਹੈਗਾ ਉਵੇਂ ਹੀ ਬੋਲੂੰਗੀ, ਤੂੰ ਹਟਾ ਕੇ ਦਿਖਾ ਮੈਨੂੰ ਲੈ।
ਹਟਾ ਕੇ ਦਿਖਾ ਫਿਰ, ਪੀ ਲਈ ਜਿੱਥੋਂ ਪੀਣੀ ਹੋਈ।
ਹਾਂ, ਮੇਰੀ ਗੱਲ ਸੁਣ ਲੈ, ਚਾਹ ਇੱਥੇ ਰੱਖ ਦੇ।
ਕਿਉਂ? ਮੈਂ ਤਾਂ ਲੈ ਕੇ ਜਾਊਂ ਚਾਹ ਚੱਕ ਕੇ। ਨਾਲੇ ਤਾਂ ਤੇਰੇ ਚਾਹ ਪਸੰਦ ਨਹੀਂ ਆਈ, ਨਖਰੇ ਕਰਦੀ ਐ, ਨਾਲੇ ਹਜੇ ਕਿ ਮੈਂ ਚਾਹ ਪੀਣੀ ਐ।
ਹਾਂ, ਨਖਰੇ ਕਰਦੀ ਆ ਕਿ ਤੂੰ? ਜਿੰਨਾ ਚਿਰ ਤੂੰ ਇੱਥੇ ਬੈਠੀ ਹੈ ਨਾ, ਓਨਾ ਚਿਰ ਮੇਰੀ ਧੀ ਦੀ ਜ਼ਿੰਦਗੀ ਸੌਖੀ ਨਹੀਂ ਹੋ ਸਕਦੀ। ਭੇਲ ਕਿਸੇ ਥਾਂ ਦੀ।
ਬਾਂਹ ਛੱਡ ਮੇਰੀ। ਬਹੇਲ ਹੋਵੇਂਗੀ ਤੂੰ ਜਿਹੜੀ ਲੋਕਾਂ ਦੇ ਟੁਕੜਿਆਂ ਤੇ ਫਿਰਦੀ ਐ।
ਹਾਂ,
ਮੈਂ ਤਾਂ ਮੇਰੇ ਭਰਾ ਦੇ ਘਰੇ ਪਾਲ ਬੈਠੀ ਹੈਗੀ, ਮੈਂ ਤੇਰੇ ਵਾਂਗੂ ਨਹੀਂ।
ਨਾ ਕਿਹੜੇ ਟੁਕੜਿਆਂ ਤੇ? ਮੈਨੂੰ ਦੱਸ, ਮੈਨੂੰ ਦੱਸੀ ਇੱਕ ਵਾਰੀ ਕਿਹੜੇ ਟੁਕੜਿਆਂ ਤੇ ਫਲਦੀ ਮੈਂ?
ਆ ਆ ਟੁਕੜੇ ਹੀ ਐ ਜਿਹੜੇ ਧੀ ਦੇ ਆਪਦੀ ਦੇ ਘਰੇ।
ਬੋਲੀ ਨਾ ਹੈ, ਕੀ ਖਾ ਲਿਆ ਤੁਹਾਡੇ ਟੁਕੜੇ ਮੈਂ?
ਛੱਡ ਹਰਾਮ ਜਾਦੀ, ਆ ਕੇ ਬਹਿ ਗਈ ਇੱਥੇ।
ਹਾਂ, ਛੱਡ ਨਾਲੇ ਹੋਰ ਤੂੰ ਕੀ ਹੈਗੀ?
ਹਾਂ, ਦਫਾ ਹੋਣ ਨੂੰ ਤੇਰੇ ਪਿਓ ਦਾ ਘਰ ਐ।
ਚੱਲ ਹੋ ਜਾ ਦਫਾ ਇੱਥੋਂ। ਤੂੰ ਜਾਣੀ ਹੋ ਕਿ ਨਹੀਂ? ਬਹੇਲ ਜੀ ਨਾ ਹੋਵੇ ਤਾਂ।
ਇੱਥੇ ਲਹੂ ਪੀਤਾਗਾ ਚੰਡੇਲ ਜੀ ਨੇ ਨੇ ਆਈ ਤਾਂ ਪਤਾ ਇਹਨੂੰ ਮੈਂ ਹੁਣ ਬਹੁਤ ਮੈਂ ਨਰਮਾਈ ਦੇਖ ਲਈ ਵੀ ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੇਰੀ ਤਾਂ ਗੁੱਤ ਜੀ ਪੱਟ ਕੇ ਛੱਡੂ ਮੈਂ, ਦੇਖੀ ਜਾਈ ਤੂੰ। ਚਾਹ ਲੈ ਕੇ ਜਾਂਦੀ ਸੀ ਮੋੜ ਕੇ ਲੈ। ਅੱਛਾ ਮੈਂ ਚਾਹ ਵੀ ਨਹੀਂ ਪੀ ਸਕਦੀ ਗੀ ਇੱਥੇ ਹੁਣ।
ਕੱਪੜਿਆਂ ਦੀਆਂ ਤਹਾਂ ਤੂੰ ਆਈ ਲਾਉਣ ਲੱਗ ਗਈ ਕੁੜੇ, ਇਹਨਾਂ ਨੂੰ ਪ੍ਰੈਸ ਕਰ ਦਿੰਦੀ।
ਕੀ? ਕੋਈ ਨਾ ਬੇਬੇ, ਪ੍ਰੈਸ ਵੀ ਕਰ ਦੂੰਗੀ। ਹੁਣ ਮੇਰਾ ਟਾਈਮ ਜਿਹਾ ਨਹੀਂ ਸੀਗਾ, ਮੈਂ ਕਿਹਾ ਇੰਨਾ ਐਂ ਤੈਅ ਮਾਰ ਕੇ ਰੱਖ ਦਿੰਨੀ ਆ ਕਿਰਾਂ।
ਮੈਂ ਤੈਨੂੰ ਆਏਂ ਆਂਦੀ ਸੀ ਪੁੱਤ, ਮੈਂ ਕਿਹਾ ਨਾ ਮੌਕੇ ਤੇ ਪਾਏ ਜਾਂਦੇ ਹੁੰਦੇ ਆ ਇਹ ਕੱਪੜੇ, ਜੇ ਪ੍ਰੈਸ ਕਰੇ ਹੁਣ ਜਰਕ ਦੇ ਨੇ ਆਪਾਂ ਚੱਕ ਕੇ ਪਾ ਦਿੰਨੇ ਆ।
ਨਹੀਂ ਬੇਬੇ, ਪ੍ਰੈਸ ਵੀ ਕਰੂੰਗੀ ਮੈਂ। ਐ
ਫਿਰ ਤਹਾਂ ਲਾਉਣ ਦੀ ਕੀ ਲੋੜ ਸੀ ਜਦੋਂ ਪ੍ਰੈਸ ਹੀ ਕਰਨੇ ਸੀ ਤਾਂ?
ਹੁਣ ਕੋਈ ਆ ਕਰ ਜਾਂਦਾ ਹੈ, ਜੇ ਉਹਦੇ ਨਾਲ ਕੋਈ ਆ ਗਿਆ ਫੇਰ ਐਵੇਂ ਟੱਪੂਗਾ, ਤੈਨੂੰ ਪਤਾ ਤਾਂ ਹੈਗਾ ਉਹਦਾ ਵੀ ਐਂ ਖਲਾਰਾ ਪਾ ਕੇ ਰੱਖ ਰੱਖਿਆ ਹੈਗਾ।
ਤੇ ਨਾਲੇ ਉੱਥੇ ਪੇਟੀ ਤੇ ਮੇਰੇ ਕੱਪੜੇ ਪਏ ਸੀ ਧੋਤੇ ਹੋਏ, ਉਹਨਾਂ ਨੂੰ ਪ੍ਰੈਸ ਕਰਕੇ ਰੱਖਦੀ ਚੰਗਾ। ਹੁਣ ਆਇਆਗਾ ਵੀਹ ਗੁਆਂਢ ਚ ਕੋਈ ਪ੍ਰੋਗਰਾਮ ਹੁੰਦਾਗਾ, ਅਗਲਾ ਚੱਕ ਕੇ ਜਰਕ ਦੇ ਪਾ ਕੇ ਲੈ ਜਾਂਦਾਗਾ।
ਚੱਲ ਕੋਈ ਨਾ। ਨਾ ਨਾ, ਮੈਂ ਪ੍ਰੈਸ ਕਰਕੇ ਹੀ ਰੱਖੂੰਗੀ ਉਹਦੇ ਕੱਪੜੇ ਤਾਂ।
ਹਾਂ, ਤੇ ਨਾਲੇ ਉਹ ਕੁੜੀਆਂ ਦੀਆਂ ਵਰਦੀਆਂ ਵਰਦੀਆਂ ਸੀਗੀਆਂ, ਉਹਨਾਂ ਦੀਆਂ ਦੇਖ ਲੈਂਦੀ, ਕੱਲ ਧੋਤੇ ਸੀ ਆਪਾਂ।
ਚੱਕ ਤੇ ਉਹ ਤਾਂ ਮੈਂ ਸਾਰੇ।
ਚੱਕ ਤੇ
ਹਮ, ਇਹਦੇ ਹੀ ਰਹਿੰਦੇ ਸੀ ਬਸ। ਮੈਂ ਕਿਹਾ ਪ੍ਰੈਸ ਤੈਅ ਮਾਰਦਾ ਕਰਾਂ, ਫਿਰ ਕੰਮ ਜਿਹਾ ਨਿਬੇੜ ਕੇ ਉਸ ਤੋਂ ਬਾਅਦ ਪ੍ਰੈਸ ਲਾਉਂਗੀ।
ਹੋਰ ਪ੍ਰੈਸ ਲਾ ਲਈ। ਹੁਣ ਲਾਈਟ ਵੀ ਹੈ ਨੀ ਗੀ, ਲਾਈਟ ਵੀ ਵਗ ਗਈ।
ਲੈ ਮੈਂ ਤਾਂ ਧਿਆਨ ਹੀ ਨਹੀਂ ਕੀਤਾ ਲਾਈਟ ਬਣੀ।
ਹਾਂ, ਲਾਈਟ ਹੈ ਨੀ ਗੀ, ਮੈਂ ਉੱਧਰ ਗਈ ਸੀ ਨਾ, ਉੱਧਰ ਬੰਦ ਪਿਆ ਗਾ ਬੰਨ ਆਪਣਾ ਬਾਥਰੂਮ ਵਾਲਾ।
ਚੱਲ।
ਤੇ ਨਾਲੇ ਮੈਂ ਤੈਨੂੰ ਐਂ ਦੱਸਦੀ ਸੀ ਕੁੜੇ, ਮੈਂ ਕਿਹਾ ਆਪਾਂ ਨੂੰ ਤਾਂ ਵਿਆਹ ਆ ਗਿਆ।
ਵਿਆਹ ਆ ਗਿਆ? ਕਿਹਦਾ ਆ ਗਿਆ ਬੇਬੇ ਵਿਆਹ?
ਹਾਂ, ਵੀਰੀ ਦੀ ਨਣਦ ਦਾ।
ਅੱਛਾ।
ਹਾਂ, ਹੁਣ ਮੈਨੂੰ ਫੋਨ ਲਾਇਆ ਸੀਗਾ, ਤੂੰ ਤਾਂ ਉਧਰ ਕੱਪੜਿਆਂ 'ਚ ਲੋਟ ਕਰੀ ਜਾਂਦੀ ਸੀ, ਤੇ ਮੈਂ ਹੁਣ ਸੁਣ ਕੇ ਹਟੀ ਜਾਂਗੀ ਫੋਨ ਤੇ, ਕਹਿੰਦੇ ਕਿ ਸਾਰਾ ਪਰਿਵਾਰ ਆਇਓ ਤੁਸੀਂ ਵਿਆਹ।
ਹਾਂ।
ਹੋਰ ਤੇ ਹੋਰ ਮੈਂ ਹੀ ਆਂਦੀ ਸੀਗੀ, ਮੈਂ ਕਿਹਾ ਚੱਲ ਨਾਲ ਕੋਈ ਮਾੜਾ ਮੋਟਾ ਹੁਣ ਲੀੜਾ ਟੱਕ ਲਿਆ ਕੇ ਨਾ, ਕੁੜੀਆਂ ਦਾ ਲੀੜਾ ਅਮ, ਕੱਪੜਾ ਲਿਆ ਕੇ, ਮੈਂ ਕਿਹਾ ਜਿਹੜੇ ਉਹ ਸੀਗੇ ਹੁਣ ਉਹ ਤਾਂ ਘਰੇ ਪਾ ਲਏ ਉਹਨਾਂ ਨੇ।
ਅੱਛਾ, ਤਾਂ ਵਧੀਆ ਫਿਰ ਅਸਲ। ਹਾਂ। ਉਹ ਤਾਂ ਫਿਰ ਵਰਦੀਆਂ ਸੀਗੀਆਂ ਕੁਛ ਤਾਂ ਉਹ ਮੋਟੇ ਸੀਗੇ, ਹੁਣ ਐ ਵਿਆਹ ਸ਼ਾਦੀ ਵਾਲੇ ਤਾਂ ਹੈ ਨਹੀਂ ਸੀਗੇ ਉਹ।
ਹਾਂ, ਉਹ ਜਿਹੜੇ ਪਹਿਲਾਂ ਆਪਾਂ ਲਿਆਂਦੇ ਸੀ ਪਰ ਉਹ ਹੁਣ ਉੱਚੇ ਉੱਚੇ ਜਿਹੇ ਹੋਏ ਪਏ ਹੈਗੇ, ਹੁਣ ਇਹੋ ਜਿਹੇ ਤਾਂ ਜਵਾਕੜੀਆਂ ਪਾ ਕੇ ਵੀ ਨਹੀਂ ਜਾ ਸਕਦੀਆਂ।
ਨਾ ਨਾ, ਲਿਆਉਣੇ ਹੀ ਪੈਣਗੇ ਇਹਨਾਂ ਦੇ ਤਾਂ ਕੱਪੜੇ।
ਹਾਂ,
ਕਦੋਂ ਦਾ ਬੇਬੇ ਵਿਆਹ?
ਉਹ ਤੀਹ ਤਰੀਕ ਦਾ ਕਹਿੰਦੇ ਆ।
ਤੀਹ ਤਰੀਕ ਦਾ?
ਹਾਂ,
ਤਰੀ ਲੈ ਤੀਹ ਤਰੀਕ ਤਾਂ ਆ ਗਈ।
ਤੇ ਹੋਰ ਥੋੜੇ ਦਿਨ ਹੀ ਰਹਿ ਗਏ।
ਨਾ ਫਿਰ ਉਹਨਾਂ ਨੇ ਐ ਵਿਆਹ ਦੱਸਿਆ ਆਪਾਂ ਨੂੰ ਇੰਨਾ ਨੇੜਾ?
ਕਹਿੰਦੇ ਸਾਥੋਂ ਆਇਆ ਹੀ ਨਹੀਂ ਗਿਆ ਗਾ, ਬਸ ਅਹ, ਭੱਜਾ ਦੌੜੀ ਜੀ ਚ ਹੀ ਤੁਰੇ ਫਿਰੇ। ਪਹਿਲਾਂ ਵਿਆਹ ਕਢਾਉਣਾ ਸੀ, ਪੈਲਸ ਨਹੀਂ ਕਹਿੰਦੇ ਮਿਲੀ, ਉਧਰ ਤੁਰੇ ਫਿਰੇ ਆਂਗੇ, ਹੁਣ ਸਾਨੂੰ ਪੈਲਸ ਮਿਲੀ ਆ ਕਹਿੰਦੇ।
ਹੂੰ। ਅੱਛਾ, ਚੱਲ ਵਧੀਆ, ਜਵਾਕੜੀ ਦਾ ਭਾਰ ਲੈ ਜਾਊਗਾ ਤਾਂ।
ਹਾਂ, ਹੋਰ ਵਧਗਾ ਗਾ। ਮੈਂ ਕਿਹਾ ਚੱਲ ਉਹੀ ਗੱਲ ਫਰਜ਼ ਲੈ ਜੂਗਾ ਹਨਾ।
ਹੋਰ।
ਤੇ ਮੈਂ ਕਿਹਾ ਤੁਸੀਂ ਸਾਡੇ ਕੋਲ ਪਹਿਲਾਂ ਨਹੀਂ ਆਏਗੇ, ਮੈਂ ਕਿਹਾ ਤੁਸੀਂ ਆਪ ਆ ਜਾਂਦੇ। ਕਹਿੰਦੇ ਕੇਰਾਂ ਵੀ ਇੱਧਰ ਅਸੀਂ ਆਵਾਂਗੇ ਬਠਿੰਡੇ ਵੀ ਕੱਪੜਾ ਲੀੜਾ ਜੇ ਦੇਖਣਾ, ਉਹਦੇ ਆ ਕੇ ਜਾਵਾਂਗੇ, ਉਸ ਨੂੰ ਦੱਸਿਆਗਾ ਸੀ।
ਹੂੰ। ਅੱਛਾ। ਚਲ ਊਂ ਤਾਂ ਵਿਆਹ ਤਾਂ ਆ ਗਿਆ, ਚੱਲ ਇਹਦੇ ਨਾਲ ਵੀ ਗੱਲ ਕਰਨੀ ਪਊਗੀ ਕਿਰਾਂ, ਉਹ ਆ ਜਾਂਦੇ ਉਹਨੂੰ ਫਿਰ ਪੁੱਛਦੀ ਆ ਕਿਵੇਂ ਕਰੂਗਾ।
ਹਾਂ, ਕੱਲ ਉਹਨੇ ਤਾਂ ਕੀ ਕਹਿਣਾਗਾ, ਹੁਣ ਜਦੋਂ ਆਪਾਂ ਜਾਵਾਂਗੇ ਤੇ ਉਹ ਵੀ ਜਾਊਗੀ ਆਪਣੇ ਨਾਲ, ਘਰ ਦਾ ਵਿਆਹ ਗਾ।
ਜਾਣਾ ਤਾਂ ਹੈਗਾ ਨਾਲ, ਫਿਰ ਵੀ ਲੀੜੇ ਕੱਪੜੇ ਦਾ ਕਹਿਣਾ ਪਊਗਾ ਵੀ ਜਵਾਕੜੀਆਂ ਦੇ ਲੀੜੇ ਕੱਪੜੇ ਲਿਆ ਦੇ ਨਾਲ ਤਾਂ। ਨਾਲੇ ਚੱਲ ਇੱਕ ਅੱਧਾ ਮੈਨੂੰ ਸੂਟ ਲਿਆ ਦੂਗਾ, ਫਿਰ ਮੈਂ ਸਮਾ ਲੂੰਗੀ। ਹੁਣ ਨੇੜੇ ਵਿਆਹ ਆ ਗਿਆ।
ਨਾ ਕੋਈ ਨੀ ਫਿਰ ਭਾਈ, ਜੇ ਲਿਆ ਤਾਂ ਤੂੰ ਉਹ ਬਣਵਾ ਲਈ, ਤੇ ਨਹੀਂ ਜਿਹੜੇ ਤੇਰੀ ਮਾਂ ਦੇ ਕੇ ਗਈ ਸੀ ਤੂੰ ਉਹਨਾਂ ਚ ਦੇਖ ਲਈ, ਉਹ ਵੀ ਸੋਹਣੇ ਸੀਗੇ ਸੂਟ।
ਮੇਰੀ ਗੱਲ ਸੁਣ ਮਾਂ, ਪਏ ਤਾਂ ਹੈਗੇ ਆ ਪਰ ਉਹ ਮੇਰੇ ਪਸੰਦ ਨਹੀਂ, ਉਹਨਾਂ ਦੀ ਕਢਾਈ ਥੋੜੀ ਹਲਕੀ ਜਿਹੀ ਹੈ। ਮੈਂ ਕਹਿੰਦੀ ਹਾਂ ਵਿਆਹ 'ਚ ਜਾਣਾ, ਥੋੜਾ ਜਿਹਾ ਵਧੀਆ ਲੈ ਆਉਂਗੀ ਸੂਟ। ਨਾਲੇ ਉਹ ਕੁੜੀ ਵਾਸਤੇ ਵੀ ਤਾਂ ਚਾਹੀਦਾ ਹੀ ਹੋਊਗਾ ਵਿਆਹ ਵਾਸਤੇ ਸੂਟ।
ਹਾਂ, ਲੈ ਕੇ ਜਾਣੇ ਪੈਣਗੇ ਲੀੜੇ ਤਾਂ ਹੁਣ ਆਪਾਂ ਨੂੰ ਕੁੜੀ ਵਾਸਤੇ ਵੀ, ਕੁੜੀ ਵਾਸਤੇ ਲੈ ਜਾਂਗੇ ਨਾਲੇ ਭਾਈ, ਤੇ ਨਾਲੇ ਉਹ ਹੁਣ ਵੀਰ ਵਾਸਤੇ ਵੀ ਲੈ ਕੇ ਜਾਣਾ ਪਊ ਇੱਕ ਸੂਟ।
ਹਾਂ, ਮੈਂ ਤਾਂ ਕਹਿੰਦੀ ਹਾਂ ਇੱਕ ਸੂਟ ਬਹੁਤ ਹੈ ਕੁੜੀ ਨੂੰ ਕਿ ਦੋ ਚਾਹੀਦੇ ਨੇ?
ਦੋ ਲੈ ਚੱਲਾਂਗੇ, ਹੁਣ ਇੱਕ ਦਾ ਕੀ ਦੇਵਾਂਗੇ, ਅਗਲਾ ਮੋੜ ਕੇ ਵੀ ਦੇ ਦਿੰਦਾ। ਹੁਣ ਤੂੰ ਇਹਨੂੰ ਉਹੀ ਗੱਲ ਸੂਟ ਦੇਣਗੇ ਅਗਲੀਆਂ, ਫਿਰ ਅਗਲਾ ਆਖੂਗਾ ਵੀ ਉਹੀ ਅਸੀਂ ਸਾਮਾ ਮੋੜਤਾ।
ਹਾਂ ਚੱਲ।
ਖਾਲੀ ਤਾਂ ਅਗਲਾ ਮੋੜਦਾ ਹੀ ਨਹੀਂਗਾ। ਹੁਣ ਜਦੋਂ ਆਪਾਂ ਵਿਆਹ ਜਾਂਦੇ ਆਪਾਂ ਕਿਹੜਾ ਕਿਸੇ ਨੂੰ ਦਿੰਦੇ ਨੀ ਲੀੜਾ ਟੱਕ ਕੱਪੜਾ।
ਹਾਂ, ਜਿਹੜਾ ਇੱਕ ਮੇਰੀ ਮਾਂ ਲਿਆਈ ਸੀ ਸੂਟ, ਉਹ ਵਿਆਹ ਵਾਲਾ ਹੀ ਹੈ ਹੁਣ, ਉਹ ਲਾਲ ਰੰਗ ਦਾ ਹੈ।
ਹਾਂ,
ਮੈਂ ਕਹਿੰਦੀ ਹਾਂ ਲਾਲ ਰੰਗ ਦਾ ਉਹ ਕੁੜੀ ਨੂੰ ਲਾ ਦਾਂਗੇ।
ਚੱਲ ਆਪਾਂ ਉਹ ਕੁੜੀ ਨੂੰ ਲਾ ਦਿਆਂਗੇ। ਹਾਂ, ਉਹ ਕੁੜੀ ਨੂੰ ਲਾ ਦਿਆਂਗੇ ਤੇ ਆਪਾਂ ਵੀਰੀ ਨੂੰ ਹੋਰ ਲਿਆ ਦਿਆਂਗੇ।
ਹਾਂ।
ਦੋ ਸੂਟ ਤਾਂ ਲੈ ਕੇ ਜਾਵਾਂਗਾ, ਫਿਰ ਅਗਲਾ ਤੈਨੂੰ ਵੀ ਮੋੜੂ, ਸਾਮਾ ਤਾਂ ਨਹੀਂ ਅਗਲਾ ਫਿਰ ਉਹ ਕਰਦਾ ਹੁੰਦਾ।
ਆਹੋ, ਐਂ ਕਰ ਲਾਂਗੇ, ਉਹਦੀ ਨਣਦ ਵਾਸਤੇ ਦੋ ਸੂਟ ਲਿਆ ਦਾਂਗੇ, ਇੱਕ ਤਾਂ ਮੈਂ ਰੈੱਡ ਲਾ ਦੂੰਗੀ ਸੂਟ, ਲਾਲ ਲਾਲ ਰੰਗ ਦਾ ਲਿਆ ਕੇ ਦੇਤਾ ਮੇਰੀ ਮਾਂ ਨੇ ਤਾਂ, ਉਹ ਨਹੀਂ ਮੈਂ ਸਮਾਉਂਦੀ ਗੀ।
ਹਾਂ, ਘਰੋਂ ਲਾ ਦੋ। ਹਾਂ, ਚੱਲ ਤੂੰ ਉਧਰ ਲਾ ਦਿਓ, ਵਿਆਹ ਵਾਲੀ ਕੁੜੀ ਨੂੰ ਲਾ ਦੀ।
ਹਾਂ ਬੇਬੇ, ਤੂੰ ਕਹਿ ਕੇ ਮੈਨੂੰ ਸੂਟ ਦਵਾ ਦੀ ਵਧੀਆ ਜਿਹਾ, ਕਹਿ ਦੀ ਉਹਨੂੰ ਮਾੜਾ ਜਿਹਾ, ਫਿਰ ਤੈਨੂੰ ਪਤਾ ਟੱਪੂਗਾ।
ਨਾ ਕੋਈ ਨੀ, ਫਿਰ ਹੁਣ ਵਿਆਹ ਸ਼ਾਦੀ ਵਾਲਾ ਤਾਂ ਤੈਨੂੰ ਲੈ ਕੇ ਦੇਵਾਂਗੇ। ਹੁਣ ਪਿੰਡ ਜਾਣਾਗਾ, ਵਿਆਹ ਹੋਊਗਾ, ਲੋਕੀ ਕਹਿੰਦੀ ਆ ਮਸਾਂ ਵਿਆਹ ਆਇਆਗਾ।
ਚੱਲ ਕੱਪੜੇ ਜਿਹੇ ਧਰ ਦਾਂ।
ਕੋਈ ਨੀ, ਤੈਨੂੰ ਸੋਹਣਾ ਸੂਟ ਕਹਿ ਦੂੰਗੀ ਵੀ ਭਾਈ ਇਹਨੂੰ ਸੋਹਣਾ ਸੂਟ ਲਿਆ ਦੇ।
ਹਾਂ, ਕਹਿ ਦੀ ਬਸ ਹੁਣ ਤੂੰ ਮੇਰੇ, ਜੇ ਮੈਂ ਕਹੂੰਗੀ ਫਿਰ ਤੈਨੂੰ ਪਤਾ ਹੈ।
ਹਾਂ, ਕੋਈ ਨੀ। ਨਾ ਮੈਂ ਤਾਂ ਉਹਨਾਂ ਨੇ ਡੰਗ ਲਾ ਲੂੰਗੀ, ਚੱਲ ਤੁਸੀਂ ਬਣਾ ਲਓ ਭਾਈ ਆਪਦੇ, ਮੇਰੇ ਕੋਲ ਤਾਂ ਪਏ ਹੈਗੇ।
ਲੈ ਤੂੰ ਕਿਉਂ ਡੰਗ ਲਾ ਲੇਂਗੀ ਬੇਬੇ, ਤੂੰ ਵੀ ਇੱਕ ਅੱਧਾ ਲੈ ਆਈ।
ਨਾ ਕੋਈ ਨੀ, ਮੇਰਾ ਕੀ ਹੈਗਾ, ਮੈਂ ਕਿਹੜਾ ਉੱਥੇ ਕਹਾਂ ਆਖੇਂਗੀ ਕਹਿੰਦੀ ਹੈਗੀ ਉਹ ਕਰਨਾਗਾ, ਬੈਠਣਾ ਹੀ ਆ ਮੈਂ ਤਾਂ ਜਾ ਕੇ।
ਅੱਛਾ।
ਲੈ, ਕਹਿੰਦੀ ਮੈਨੂੰ ਵਧੀਆ ਜਿਹਾ ਸੂਟ ਲਿਆ ਦੀ, ਹਜੇ ਦੋ ਮਹੀਨੇ ਹੋਏ ਨੀ ਬਣਾਏ ਲੀੜੇ ਟਾਕੀ ਨੂੰ, ਤੇ ਰੀਸ ਪਹਿਲਾਂ ਕਰ ਲੈਂਦੀ ਆਈ ਨੀ ਆਂਦੀ ਵੀ ਇੰਨੀ ਸਮਾਈ ਹੈਗੀ ਕਿੱਥੋਂ ਦੇਵਾਂਗੇ ਅਸੀਂ, ਸਿਆਲ ਦਾ ਮਹੀਨਾ ਗਾ। ਚੱਲ ਪੁੱਛਦੀ ਆ ਮੁੰਡੇ ਨੂੰ ਆਉਣ ਦੇ, ਕਰੂੰਗੀ ਉਹਦੇ ਨਾਲ ਰਾਇਆ ਵੀ ਭਾਈ ਲੀੜਾ ਟਾਕੀ ਵੀ ਹੁਣ ਫਿਰ ਲਿਆਉਣਾ ਪਊਗਾ ਜਦੋਂ ਹੁਣ ਵਿਆਹ ਆ ਗਿਆ।
ਕਰਦੀ ਕੀ ਇਹ ਬਹੇਲ ਕਿਸੇ ਥਾਂ ਦੀ, ਆ ਗਈ ਹਰਾਮਜ਼ਾਦੀ ਇੱਥੇ।
ਕੀ ਹੋ ਗਿਆ ਮਿੰਦਰੇ? ਤੁਸੀਂ ਕਾਹਦਾ ਰੌਲਾ ਪਾ ਰੱਖਿਆ ਸੀਗਾ?
ਹੋਇਆ ਕਿਉਂ ਨਹੀਂ, ਬਥੇਰਾ ਕੁਛ ਹੋ ਗਿਆ, ਤੈਨੂੰ ਨਹੀਂ ਪਤਾ। ਨਾਲੇ ਮੈਂ ਆਖਿਆ ਵੀ ਮੈਂ ਉਹਦੇ ਮੱਥੇ ਨਹੀਂ ਲੱਗਦੀ, ਮੈਨੂੰ ਨਾ ਚਾਹ ਫੜਾ ਕੇ ਭੇਜ। ਉਹਨੂੰ ਚਾਹ ਫੜਾਇਆ, ਪੂਜ ਲਾ ਉਹਨੂੰ ਮੰਜੇ ਤੇ ਬਹਾ ਕੇ।
ਨਾ ਕਹਿੰਦੀ ਕੀ ਸੀ ਹੁਣ ਤੈਨੂੰ?
ਬਥੇਰਾ ਕੁਛ ਕਿਹਾਗਾ ਮੈਨੂੰ, ਬੇਇੱਜ਼ਤੀ ਕਰਾਉਣ ਵਾਸਤੇ ਨਹੀਂ ਰੱਖੀ ਮੈਂ ਇੱਥੇ। ਮੈਂ ਚਾਹ ਲੈ ਕੇ ਗਈ ਹਾਂ, ਧੱਕੇ ਮਾਰ-ਮਾਰ ਕਮਰੇ ਚੋਂ ਬਾਹਰ ਕੱਢਿਆ ਉਹਨੇ ਮੈਨੂੰ।
ਨਾ ਇਹੋ ਜਿਹੀ ਕੀ ਗੱਲ ਹੋ ਗਈ? ਲੈ ਕੇ ਤਾਂ ਤੂੰ ਉਹਨੂੰ ਚਾਹ ਹੀ ਗਈ ਤੀ, ਧੱਕੇ ਮਾਰਨ ਵਾਲੀ ਕੀ ਗੱਲ ਇਹਦੇ ਵਿੱਚ?
ਇਹ ਗੱਲ ਮੈਨੂੰ ਨਾ ਪੁੱਛ, ਤੇਰੀ ਕੁੜਮਣੀ ਨੂੰ ਪੁੱਛ, ਜਿਹੜੀ ਨੂੰ ਉਹਨੂੰ ਤੂੰ ਇੱਥੇ ਬੇਲੀ ਨੂੰ ਪਾਲਦੀ ਐ। ਵੀ ਉਹਨੂੰ ਐਂ ਪੁੱਛ ਲੈ ਵੀ ਮੈਥੋਂ ਉਹਨੂੰ ਕੀ ਅਲਰਜੀ ਐ ਜਿਹੜਾ ਮੇਰੇ ਪਿੱਛੇ ਪੈ ਰਹੀ ਐ ਉਹ।
ਪਤਾ ਨਹੀਂ ਉਹਨੂੰ ਹੋਇਆ ਕੀ ਆ। ਹਾਂ, ਚੰਗੀ ਭਲੀ ਤਾਂ ਬਾਹਰੋਂ ਪਹਿਲਾਂ ਬਾਹਰੇ ਮੂੰਹ ਬਣਾਈ ਬੈਠੀ ਤੀ, ਆ ਉੱਠ ਕੇ ਅੰਦਰ ਆ ਗਈ। ਆ ਹੁਣ ਅੰਦਰ ਆ ਕੇ ਹੁਣ ਤੇਰੇ ਨਾਲ ਖੈਬੜ ਪਈ, ਪਤਾ ਨਹੀਂ ਕੀ ਭਾਲਦੀ ਐ ਇਹ।
ਮੇਰੇ ਨਾਲ ਖੈਬਣ ਦੀ ਮਾਰੀ ਤਾਂ ਆ ਬਹਿੰਦੀ ਐ ਬਹਾਨੇ ਨਾਲ, ਹਜੇ ਕਿ ਮੈਂ ਤਾਂ ਮੇਰੀ ਧੀ ਦੀ ਦੇਖਭਾਲ ਕਰਦੀ ਐ। ਦੇਖਭਾਲ ਤਾਂ ਉਹ ਹੁੰਦੀ ਐ ਵੀ ਹਾਂ ਭਾਈ, ਧੀ ਨੂੰ ਤਾਂ ਤੂੰ ਮੰਜੇ ਤੋਂ ਪੈਰ ਨਹੀਂ ਲਾਉਣ ਦਿੰਦੀ ਤੇ ਆਪ ਸਾਰਾ ਦਿਨ ਉਹਦੇ ਬਰਾਬਰ ਚੜ ਕੇ ਪਈ ਰਹਿੰਦੀ ਐ। ਆਪਾਂ ਨੂੰ ਤਾਂ ਇੱਕ ਕੁੜੀ ਦੀ ਤਾਂ ਇਹਦੀ ਦੀ ਦੇਖਭਾਲ ਕਰਨੀ ਹੈ ਜਿਹੜੀ ਕਰਨੀ ਹੈ, ਨਾਲੇ ਇਹਦੀ ਸੇਵਾ ਵੀ ਕਰਨੀ ਪੈਂਦੀ ਹੈਗੀ।
ਬਿੰਦਰੇ, ਕੀ ਕਰੀਏ, ਇੱਕ ਨਾ ਕਰਮੋਂ ਦੇ ਮੂੰਹ ਨੂੰ ਚੁੱਪਾਂਗੇ, ਨਹੀਂ ਇਹਨੂੰ ਤਾਂ ਨਾ ਧੱਕੇ ਮਾਰ ਕੇ ਕੱਢ ਦਈਏ ਘਰੋਂ। ਬਸ ਇੱਕ ਮੈਂ ਇਹ ਕਹਿੰਦੀ ਆ ਵੀ ਪ੍ਰਮਾਤਮਾ ਮਸਾਂ ਚੰਗਾ ਟਾਈਮ ਲਿਆਵੇ ਆਪਣੇ ਘਰੇ, ਵੀ ਕਿਉਂ ਕਲੇਸ਼ ਖੜਾ ਕਰਨਾਗਾ। ਨਹੀਂ ਜਿਹੇ ਜੇ ਇਹ ਲੱਛਣ ਕਰਦੀ ਆ ਨਾ, ਇਹਦੇ ਨਾਲ ਤਾਂ ਆਪਾਂ ਇੱਕ ਦਿਨ ਨਾ ਕੱਟੀਏ, ਉਹਦੀ ਡੱਕਰ ਦੀ ਇਹਨੂੰ ਇੱਥੋਂ।
ਨਹੀਂ ਭਾਬੀ, ਇਹਨੂੰ ਕਾਹਨੂੰ ਡੱਕਰਨਾ? ਆ ਜਾਂਦੇ ਕਰਮੋ ਵਰਗਿਆਂ ਨੂੰ ਘਰੇ। ਕੱਲ ਨੂੰ ਮੈਂ ਜਾਨੀ ਆ ਮੇਰੇ ਨਾਨਕੀ, ਮੈਂ ਤਾਂ ਉੱਥੇ ਰਹੂੰਗੀ ਉਹਨਾਂ ਚਿਰ। ਜਿੱਦੇ ਕੋਈ ਬੱਚਾ ਬੱਚੀ ਹੋ ਗਿਆ ਮੈਨੂੰ ਦੱਸਦੀ, ਮੈਂ ਆ ਜਾਊਂਗੀ। ਮੈਂ ਨਹੀਂ ਇਹ ਤੋਂ ਇੰਨਾ ਕੁਝ ਸੁਣ ਸਕਦੀ ਜਿੰਨਾ ਇਹਨੇ ਅੱਜ ਸੁਣਾਇਆ ਮੈਨੂੰ। ਮੇਰੀ ਬਰਦਾਸ਼ਤ ਤੋਂ ਬਾਹਰ ਆ ਸਾਰਾ ਕੁਝ।
ਬਿੰਦਰੇ, ਤੂੰ ਕਾਹਨੂੰ ਕਿਤੇ ਜਾਣਾਗਾ, ਵਗ ਤਾਂ ਇਹੀ ਜਾਊਗੀ। ਕੋਈ ਨਾ, ਜਿੱਦੇ ਪ੍ਰਮਾਤਮਾ ਨੇ ਸੋਹਣਾ ਟਾਈਮ ਲਿਆਤਾ ਨਾ, ਇਹਨੂੰ ਤਾਂ ਆਪਾਂ ਇੱਕ ਦਿਨ ਨਹੀਂ ਰੱਖਦੇ ਹੈਗੇ ਘਰੇ। ਨਾਲੇ ਇੱਕ ਗੱਲ ਹੋਰ, ਜਦੋਂ ਵੀ ਜਵਾਕ ਘਰੇ ਆਉਣਗੇ ਨਾ, ਤੂੰ ਕੋਈ ਐਸੀ ਵੈਸੀ ਗੱਲ ਨਾ ਕਰੀ। ਮਸਾਂ ਤਾਂ ਜਵਾਕ ਮੱਥਾ ਟੇਕ ਕੇ ਘਰੇ ਆਉਣਗੇ ਸੁੱਖ ਸ਼ਾਂਤੀ ਨਾਲ।
ਭਾਬੀ, ਮੇਰਾ ਕਿਹੜਾ ਜੀ ਕਰਦਾ ਹੈਗਾ, ਪਰ ਮੈਂ ਕੀ ਕਰਾਂ, ਜਦੋਂ ਇਹ ਮੈਨੂੰ ਇੰਨਾ ਕੁਝ ਬੋਲਦੀ ਆ ਨਾ, ਮੈਥੋਂ ਨਹੀਂ ਜਰੀ ਜਾਂਦੀ। ਤੂੰ ਤਾਂ ਮੈਨੂੰ ਅੱਜ ਤੱਕ ਆਏਂ ਨਹੀਂ ਆਖਿਆ ਵੀ ਜਾਂ ਤੂੰ ਮੇਰਾ ਕੁਛ ਡੋਲ ਵਿਗਾੜਤਾ ਜਾਂ ਮੇਰੇ ਬੱਚਿਆਂ ਨੂੰ ਕੁਛ ਸਿਖਾਤਾ। ਇਹ ਮੈਨੂੰ ਕਿੰਨੀਆਂ ਸੁਣਾਉਂਦੀ ਐ, ਇਹ ਤਾਂ ਮੇਰੇ ਵੱਢੇ ਹੋਏ ਜ਼ਖਮਾਂ ਤੇ ਨੂਨ ਪਾਉਣ ਤਿੱਕਰ ਜਾਂਦੀ ਐ। ਇਹੋ ਜਿਹੀ ਜਨਾਨੀ ਐ, ਮੈਂ ਕੀ ਕਰਾਂ ਭਾਬੀ? ਹੁਣ ਮੈਥੋਂ ਚੁੱਪ ਵੀ ਨਹੀਂ ਕਰਿਆ ਜਾਂਦਾ ਤੇ ਮੈਥੋਂ ਸਹੀਆਂ ਵੀ ਨਹੀਂ ਜਾਂਦੀਆਂ।
ਬਿੰਦਰੇ, ਤੂੰ ਮੇਰੇ ਕਣੀ ਦੇਖ ਲੈ, ਆਪਣੇ 'ਚ ਨਣਦ ਭਰਜਾਈ 'ਚ ਕਦੇ ਫਰਕ ਆਇਆ ਜਾਂ ਮੈਂ ਤੈਨੂੰ ਕਦੇ ਕੁਝ ਬੋਲੀ ਆ? ਤੂੰ ਮੇਰੇ ਮੂੰਹ ਨੂੰ ਚੁੱਪ ਕਰ ਜਾ। ਨਾਲੇ ਕਿੰਨਾ ਕੁ ਟਾਈਮ ਆ, ਹਾਂ ਦੋ ਚਾਰ ਮਹੀਨਿਆਂ ਦੀ ਗੱਲ ਹੈਗੀ, ਆਪੇ ਵਗ ਜਾਊਗੀ। ਨਾਲੇ ਮੈਂ ਤੈਨੂੰ ਕਦੇ ਕੁਝ ਕਿਹਾਗਾ ਤੇ ਨਾ ਹੀ ਮੈਂ ਤੈਨੂੰ ਕਦੇ ਕੁਝ ਕਹਿ ਸਕਦੀ ਆ। ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਤੂੰ ਮੇਰੇ ਕਰਕੇ ਸੁਣ ਲੈ।
ਨਹੀਂ ਭਾਬੀ, ਤੈਨੂੰ ਹੱਥ ਬੰਨ੍ਹਣ ਦੀ ਕੀ ਲੋੜ ਹੈ? ਚੱਲ ਕੋਈ ਨਹੀਂ, ਨਾ ਹੀ ਅੱਗੇ ਮੈਂ ਤੇਰਾ ਆਖਿਆ ਮੋੜਿਆ, ਨਾ ਹੀ ਹੁਣ ਮੋੜਾਂ। ਜਿਵੇਂ ਤੂੰ ਕਹਿੰਦੀ ਹੈ ਠੀਕ ਹੈ, ਪਰ ਮੇਰੀ ਇੱਕ ਸ਼ਰਤ ਹੈ।
ਕੀ ਸ਼ਰਤ?
ਸ਼ਰਤ ਇਹ ਹੈ ਵੀ ਮੈਂ ਇਹ ਤੋਂ ਬਾਅਦ ਇਹਦੇ ਮੂੰਹ ਨਹੀਂ ਲੱਗਦੀ, ਨਾ ਤਾਂ ਮੈਂ ਇਹਨੂੰ ਕੋਈ ਚੀਜ਼ ਫੜਾਵਾਂ, ਮੇਰੇ ਕੋਲੋਂ ਇਹ ਭੁੱਖੀ ਬੈਠੀ ਰਹੇ, ਤੇ ਨਾ ਮੈਂ ਜਿੱਥੇ ਇਹ ਬੈਠੀ ਉੱਥੇ ਬੈਠਾ ਖੜਾ, ਤੇ ਮੈਂ ਇਹਨੂੰ ਬੁਲਾਉਂਦੀ ਵੀ ਨਹੀਂ ਹੈਗੀ।
ਚੱਲ ਕੋਈ ਨਾ, ਚਾਹ ਪਾਣੀ ਜਦੋਂ ਇਹਨੂੰ ਫੜਾਉਣਾ ਹੋਊਗਾ ਨਾ, ਮੈਂ ਆਪੇ ਫੜਾ ਦੂੰਗੀ। ਨਹੀਂ ਤਾਂ ਜਦੋਂ ਘਰੇ ਹੁੰਦੀ ਆ ਕਰਮੋਂ ਹੀ ਫੜਾਈ ਜਾਂਦੀ ਆ। ਤੂੰ ਇਹਦੇ ਲਵੀ ਨਾ ਜਾਈਂ, ਇਹ ਤੋਂ ਦੂਰ ਹੀ ਰਹੀਂ ਪਰ।
ਚੱਲ ਕੋਈ ਨਹੀਂ, ਜਾ ਬਾਈ ਨੂੰ ਚਾਹ ਚੂ ਫੜਾਇਆ।
ਅੱਛਾ।
ਨਹੀਂ ਕੁਛ ਕਹਿੰਦੀ ਮੈਂ।
ਓਹੋ ਬਿੰਦਰੇ, ਤੇਰੇ ਤਾਂ ਸੱਚੀ ਦਿਮਾਗੋਂ ਬਾਹਰ ਹੋਈ ਪਈਆਂ ਤੂੰ ਤਾਂ। ਤੇਰਾ ਬਾਈ ਘਰੇ ਕਿੱਥੇ ਹੈਗਾ? ਉਹ ਤਾਂ ਖੇਤ ਗਿਆ ਹੋਇਆਗਾ।
ਓਹੋ ਰੱਬਾ, ਮੇਰੇ ਦਿਮਾਗ ਨੂੰ ਵੀ ਕੀ ਹੋ ਗਿਆ। ਬਾਕੀ ਭਾਬੀ, ਮੈਨੂੰ ਤਾਂ ਇਹਦੀਆਂ ਗੱਲਾਂ ਨੇ ਐ ਕਰ ਛੱਡਿਆਗਾ। ਨਾਲੇ ਜੇ ਤੂੰ ਕਹਿਨੀ ਹੈ ਨਾ ਵੀ ਬੱਚਾ ਹੋਏ ਤੋਂ ਬਾਅਦ ਇਹ ਇੱਥੇ ਦੋ ਤਿੰਨ ਮਹੀਨੇ ਲਾ ਗਈ, ਇਹ ਤਾਂ ਆਪਾਂ ਨੂੰ ਸਾਰੇ ਟੱਬਰ ਨੂੰ ਪਾਗਲ ਕਰ ਦੂਗੀ।
ਬਿੰਦਰੇ, ਤੂੰ ਦਿਲ ਤੇ ਨਾ ਲਾਇਆ ਕਰ ਗੱਲ ਨੂੰ। ਉਹ ਤਾਂ ਜਿਹੇ ਜੀ ਉਹਦੀ ਕਰਤੂਤ ਆ, ਉਹੋ ਜੀ ਵਰਤੀ ਜਾਂਦੀ ਹੈਗੀ। ਭੌਂਕਦੀ ਆ ਭੌਂਕੀ ਜਾਣ ਦੀ, ਤੂੰ ਸੁਣੇ ਹੀ ਨਾ ਕਰੋ ਉਹਦੀਆਂ।
ਚਲ ਕੋਈ ਨਹੀਂ ਭਾਬੀ।
ਚੱਲ ਮੇਰੀ ਗੱਲ ਸੁਣ, ਤੂੰ ਬੈਠ, ਤੇਰੇ ਵਾਸਤੇ ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਚੱਲ ਆ ਜਾ, ਉੱਥੇ ਲੈ ਆ ਚਾਹ।
ਚੰਗਾ। ਦੱਸ ਕੀ ਕਰੇ ਵਿਚਾਰੀ ਬਿੰਦਰ, ਪਤਾ ਨਹੀਂ ਕਿਹੋ ਜਿਹਾ ਕਰਮ ਨੂੰ ਆ, ਕੀ ਇਹ ਖਾਂਦੀ ਆ ਕੀ ਨਾ। ਸਾਰਾ ਦਿਨ ਜਦੋਂ ਬੋਲੂਗੀ ਜ਼ਹਿਰ ਹੀ ਉਗਲਦੀ ਹੈਗੀ। ਪਤਾ ਨਹੀਂ ਕੀ ਕੁਛ ਕਰਕੇ ਰੱਖੂਗੀ ਇਸ ਘਰ ਦੇ ਵਿੱਚ ਜਿੰਨਾ ਟਾਈਮ ਇਹ ਰਹੂਗੀ।
ਇੰਦਰ, ਇੱਥੇ ਕਿਉਂ ਬੁਲਾਇਆ?
ਬਸ ਯਾਰ, ਮੈਂ ਘਰੋਂ ਥੋੜੀ ਅਪਸੈਟ ਸੀਗੀ, ਮੇਰਾ ਨਾ ਜੀ ਨਹੀਂ ਲੱਗੀ ਜਾਂਦਾ ਸੀਗਾ ਕਿਤੇ। ਘਰੋਂ ਬਾਹਰ ਆ ਗਈ ਤੇ ਬਾਅਦ ਚ ਪਤਾ ਨਹੀਂ ਲੱਗਿਆ ਵੀ ਕਿੱਥੇ ਜਾਵਾਂ, ਤਾਂ ਕਰਕੇ ਤੈਨੂੰ ਫੋਨ ਕਰ ਲਿਆ, ਨਾਲੇ ਲਾਡੀ ਨੂੰ ਫੋਨ ਕਰ ਲਿਆ।
ਕੀ ਗੱਲ ਹੋ ਗਈ?
ਅਪਸੈਟ ਕਾਹਤੋਂ?
ਬਸ ਯਾਰ।
ਕੀ ਚੱਕਰ?
ਹਾਂ।
ਘਰੇ ਠੀਕ ਹੈ ਸਾਰਾ ਕੁਝ?
ਘਰੇ ਠੀਕ ਵੀ ਆ ਤੇ ਠੀਕ ਵੀ ਨਹੀਂ ਹੈਗਾ। ਮੈਨੂੰ ਆਪ ਨੂੰ ਕੁਝ ਸਮਝ ਨਹੀਂ ਆ ਰਿਹਾ ਸੀਗਾ, ਤਾਂ ਹੀ ਕਰਕੇ ਤਾਂ ਘਰੇ ਜੀ ਨਹੀਂ ਲੱਗੀ ਜਾਂਦਾ ਸੀਗਾ ਮੇਰਾ। ਮੈਂ ਤਾਂ ਬਸ ਘਰੋਂ ਆ ਗਈ, ਮੈਂ ਨਹੀਂ ਜਾਣਾ ਘਰੇ ਹੁਣ।
ਫੇਰ ਵੀ ਕੋਈ ਨਾ ਕੋਈ ਗੱਲ ਤਾਂ ਹੋਈ ਹੋਊਗੀ ਘਰੇ।
ਹਾਂ, ਨਾਲੇ ਘਰੇ ਕਿਉਂ ਨਹੀਂ ਜਾਣਾ?
ਹਰਪ੍ਰੀਤ, ਦੇਖੀ, ਬਾਹਰ ਵੀ ਸਾਰੇ ਨੇ ਮੇਰੇ ਨਾਲ ਧੋਖਾ ਕੀਤਾ, ਮੇਰੇ ਘਰ ਦੇ ਵੀ ਮੇਰੇ ਨਾਲ ਧੋਖਾ ਕਰੀ ਜਾਂਦੇ ਆ।
ਧੋਖਾ
ਮੈਂ
ਕਿਵੇਂ? ਸਮਝ ਨਹੀਂ ਲੱਗੀ ਕੁਛ।
ਮੈਂ ਭੂਆ ਤੇ ਇੰਨਾ ਯਕੀਨ ਕਰਦੀ ਸੀ। ਮੇਰੀ ਭੂਆ, ਮੈਂ ਕਿੰਨਾ ਦੱਸ ਦਿੰਦੀ ਸੀ ਨਾ, ਮੈਨੂੰ ਕਿੰਨਾ ਪਿਆਰ ਕਰਦੀ ਆ।
ਹਾਂ।
ਹਾਂ ਹਾਂ।
ਮੇਰੀ ਮਾਂ ਤੋਂ ਵੱਧ ਮੈਨੂੰ ਉਹ ਪਿਆਰ ਕਰਦੀ ਆ। ਪਰ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਉਹਦੇ ਦਿਲ 'ਚ ਤਾਂ ਮੇਰੇ ਲਈ ਖਾਰ ਹੀ ਵਾਲੀ ਆ। ਉਹ ਤਾਂ ਮੈਨੂੰ ਘਰੇ ਜਰਦੀ ਨਹੀਂ ਜਮੀ।
ਭੂਆ?
ਹਾਂ, ਤੈਨੂੰ ਪਤਾ ਕਿੱਕਰ ਸਿੰਘ ਨੂੰ ਛੱਡਣ 'ਚ ਵੀ ਉਹਦਾ ਹੀ ਹੱਥ ਸੀਗਾ। ਉਹਨੇ ਬਾਈ ਨੂੰ ਭੜਕਾਇਆ ਸੀਗਾ ਤੇ ਉਹਨੇ ਛਡਵਾਇਆ ਕਿੱਕਰ ਸਿੰਘ ਨੂੰ।
ਅੱਛਾ ਯਾਰ, ਫਿਰ ਹੁਣ ਤੂੰ ਕੀ ਸੋਚਿਆ?
ਮੈਂ ਭਲਾ ਇਹਨਾਂ ਗੱਲ ਤੇ ਯਕੀਨ ਨਹੀਂ ਕੀਤਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਛੱਡਤਾ ਤਾਂ ਛੱਡਤਾ। ਫਿਰ ਹੁਣ ਤੈਨੂੰ ਪਤਾ ਮੇਰੇ ਵਿਆਹ ਦੇ ਮਗਰ ਪਈ ਆ ਵੀ ਛੇਤੀ ਛੇਤੀ ਇਹਦਾ ਵਿਆਹ ਕਰੋ, ਜਿਹੋ ਜਿਹਾ ਵੀ ਬੰਦਾ ਮਿਲਦਾ ਨਾ ਉਹੋ ਜਿਹੇ ਬੰਦੇ ਨਾਲ ਇਹਦਾ ਵਿਆਹ ਕਰ ਦੋ। ਐਂ ਦੱਸ ਕੌਣ ਕਰਦਾ ਹੁੰਦਾ? ਜੇ ਮੇਰੀ ਭੂਆ ਮੈਨੂੰ ਪਿਆਰ ਕਰਦੀ ਹੁੰਦੀ ਤਾਂ ਉਹ ਮੇਰੇ ਬਾਰੇ ਇਹੋ ਜਿਹਾ ਕੁਝ ਸੋਚਦੀ? ਤੁਸੀਂ ਆਪ ਹੀ ਸੋਚੋ।
ਗੱਲ ਤਾਂ ਤੇਰੀ ਸਹੀ ਆ। ਤੇ ਫਿਰ ਤੇਰੇ ਮੰਮੀ ਡੈਡੀ ਕੀ ਕਹਿੰਦੇ, ਅੰਕਲ ਆਂਟੀ?
ਮੈਂ ਉਹਨਾਂ ਨਾਲ ਤਾਂ ਗੱਲ ਹੀ ਨਹੀਂ ਕੀਤੀ। ਜਦੋਂ ਮੰਮੀ ਨੇ ਜਦੋਂ ਮੰਮੀ ਹੋਰਾਂ ਨੂੰ ਵੀ ਆਪਦੇ ਵੱਲ ਕਰ ਰੱਖਿਆ ਤੇ ਮੈਂ ਉਹਨਾਂ ਨਾਲ ਕੀ ਗੱਲ ਕਰਾਂ? ਤੈਨੂੰ ਪਤਾ ਭਾਬੀ ਨੂੰ ਮੇਰੇ ਖਿਲਾਫ ਭੜਕਾਤਾ।
ਅੱਛਾ ਯਾਰ।
ਭਾਬੀ ਤੇ ਵੀਰਾ ਮੇਰੇ ਨਾਲ ਵਾਧੂ ਲੜੇ।
ਤੂੰ ਆਏਂ ਕਿਉਂ ਕਰਨ ਲੱਗ ਗਈ?
ਯਾਰ, ਨਿੱਕਾ ਤਾਂ ਤੇਰਾ ਇੰਨਾ ਸਾਥ ਦਿੰਦਾ ਸੀ, ਉਹਨੂੰ ਕੀ ਹੋ ਗਿਆ ਹੁਣ ਹੈ?
ਹਾਂ।
ਬਸ ਭੂਆ, ਭੂਆ ਨੇ ਮਗਰ ਲਾ ਲਏ ਸਾਰੇ ਆਪਦੇ। ਭੂਆ ਨੂੰ ਆਇਆ ਕਿਤੇ ਮੇਰੀ ਚੌਧਰ ਨੈਸ ਘਰੋਂ ਖਤਮ ਹੋ ਜੇ ਕਿਤੇ, ਹੁਣ ਇਹ ਸਾਰੀ ਗੱਲ ਮਨਿੰਦਰ ਦੀ ਮੰਨਣ ਲੱਗ ਜਾਣ।
ਓ ਯਾਰ ਸੱਚ ਕਦੇ ਵੀ ਨਾ ਲੁਕਿਆ ਨਹੀਂ ਰਹਿੰਦਾ ਹੁੰਦਾ, ਮੇਰੀ ਗੱਲ ਸੁਣ, ਠੀਕ ਹੈ? ਤੇ ਨਾਲੇ ਜਿਹੜੇ ਸੱਚ ਹੁੰਦਾ, ਸੱਚ ਦਾ ਹਮੇਸ਼ਾ ਕੋਈ ਨਾ ਕੋਈ ਬੰਦਾ ਸਾਥ ਦੇਊਗਾ, ਉਹ ਵੀ ਤੇਰੇ ਘਰ ਤੋਂ। ਤੂੰ ਧਿਆਨ ਨਾਲ ਦੇਖ ਕਿਹੜਾ ਬੰਦਾ ਹੋ ਸਕਦਾ ਘਰ ਦੇ ਵਿੱਚ ਉਹ।
ਕੋਈ ਵੀ ਨਹੀਂ ਹੈਗਾ, ਕੋਈ ਵੀ।
ਤੇਰੀ ਭਾਬੀ ਹੈਗੀ ਹੈ ਨਾ, ਮੈਨੂੰ ਇੱਕ ਵਾਰ ਦੱਸਿਆ ਸੀ, ਜਿਵੇਂ ਮੈਂ ਭਾਬੀ ਨੂੰ ਕਹਿੰਦੀ ਆ, ਭਾਬੀ ਮੈਨੂੰ ਸਮਝਦੀ ਆ ਤੇ ਹਰ ਗੱਲ ਮੇਰੀ ਸੁਣਦੀ ਆ, ਹਨਾ?
ਨਾਲੇ ਨਿੱਕਾ ਉਹਦੇ ਤਾਂ ਏਡੇ ਏਡੇ ਭਾਸ਼ਣ ਦਿੰਦਾ ਸੀਗਾ ਮੇਰੇ ਕੋਲੇ ਆ ਕੇ ਵੀ ਮੈਂ ਐਂ ਕਰ ਦੂੰ, ਐਂ ਕਰ ਦੂੰ, ਐਂ ਕਰ ਦੂੰ, ਤੇ ਹੁਣ ਹੁਣ ਉਹਨੂੰ ਉਹਦੀ ਭੈਣ ਨਹੀਂ ਦਿਖਦੀ।
ਹਾਂ।
ਹਮ, ਲਾਡੀ ਮੈਂ ਹਜੇ ਵੀਰੇ ਨਾਲ ਖੁੱਲ ਕੇ ਗੱਲ ਹੀ ਨਹੀਂ ਕੀਤੀ, ਹੁਣ ਤਾਂ ਵਿਚਾਰੇ ਨੂੰ ਹਜੇ ਪੂਰੀ ਗੱਲ ਦਾ ਪਤਾ ਹੀ ਨਹੀਂ। ਬਸ ਭੂਆ ਨੇ ਐ ਮਗਰ ਲਾ ਰੱਖਿਆ, ਹੁਣ ਕੁੜੀ ਦਾ ਆਪਾਂ ਦੁਬਾਰੇ ਕਰ ਦਈਏ, ਮੁੜ ਕੇ ਕੁੜੀ ਨੇ ਕਿਸੇ ਦਾ ਰਿਸ਼ਤਾ ਨਹੀਂ ਲੈਣਾਗਾ। ਦੱਸ ਮੈਂ ਕੀ ਕਰਾਂ, ਮੈਂ ਤਾਂ ਬਾਲਾ ਫਸੀ ਹੋਈ ਆ ਘਰੇ। ਮੇਰੇ ਜੀਤ ਤੇ ਸਭ ਤੋਂ ਵੱਧ ਯਕੀਨ ਸੀ, ਉਹੀ ਧੋਖੇਬਾਜ਼ ਨਿਕਲਿਆ ਮੇਰੇ ਨਾਲ ਤਾਂ।
ਤੇ ਫਿਰ ਹੁਣ ਅਸੀਂ ਕੀ ਕਰ ਸਕਦੇ ਹਾਂ? ਸਾਨੂੰ ਕਿਉਂ ਬੁਲਾਇਆ? ਅਸੀਂ ਇਹਦੇ ਵਿੱਚ ਤੇਰੀ ਕੀ ਮਦਦ ਕਰੀਏ?
ਲਾਡੀ ਮੈਂ ਤਾਂ ਵੈਸੇ ਤੁਹਾਨੂੰ ਬੁਲਾਇਆ, ਤੁਸੀਂ ਮੇਰੇ ਦੋਸਤ ਹੋ, ਮੇਰਾ ਮਨ ਖਰਾਬ ਸੀਗਾ, ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੀ ਸੀ। ਜੇ ਤੂੰ ਨਹੀਂ ਬੈਠਣਾ ਚਾਹੁੰਦਾ ਤਾਂ ਤੂੰ ਜਾ ਸਕਦਾ।
ਉਹ ਯਾਰ ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀਗਾ, ਤੂੰ ਗਲਤ ਸਮਝਦੀ ਐ। ਗੁੱਸਾ ਤੈਨੂੰ ਤੇਰੇ ਘਰਦਿਆਂ ਤੇ ਆ, ਕੱਢੀ ਤੂੰ ਮੇਰੇ ਤੇ ਜਾਨੀ ਐ।
ਤੁਸੀਂ
ਮੈਂ ਤਾਂ ਲਾਡੀ ਤੈਨੂੰ ਕੁਝ ਵੀ ਨਹੀਂ ਕਿਹਾ, ਮੈਂ ਕੀ ਕਹਤਾ ਹਰਪ੍ਰੀਤ?
ਹਾਂ।
ਕੋਈ ਨਾ ਮਨਿੰਦਰ, ਉਹ ਨਾ ਐਵੇਂ ਬੋਲਤਾ ਲਾਡੀ ਨੇ, ਕੋਈ ਗੱਲ ਨਹੀਂ। ਲੈ ਜੇ ਅਸੀਂ ਤੈਨੂੰ ਫਰੈਂਡ ਸਮਝਦੇ ਆ ਤਾਂ ਹੀ ਅਸੀਂ ਦੋਵੇਂ ਆਏ ਆ ਨਾ ਇੱਥੇ ਤੇਰੀ ਗੱਲ ਸੁਣਨ ਲਈ।
ਤੁਹਾਨੂੰ ਵੀ ਐਂ ਲੱਗਦਾ ਵੀ ਇਹ ਤੰਗ ਕਰੀ ਜਾਂਦੀ ਰਹਿੰਦੀ ਆ, ਪਹਿਲਾਂ ਮਾਮੇ ਵਾਲੇ ਇਹਦੇ ਮਾਮੇ ਵਾਲੇ ਕੇਸ 'ਚ ਤੇ ਹੁਣ ਘਰੋਂ।
ਉਹ ਯਾਰ ਉਹ ਗੱਲ ਨਹੀਂ ਹੈਗੀ, ਪਰ ਗੱਲ ਤਾਂ ਇਹ ਆ ਨਾ, ਵਿਆਹ ਕਿਹੜਾ ਤੇਰਾ ਧੱਕੇ ਨਾਲ ਕਰ ਦੇਣਗੇ? ਤੂੰ ਜਵਾਬ ਦੇ ਦੇ ਕਿ ਮੈਂ ਨਹੀਂ ਕਰਾਉਣਾ, ਬਸ ਗੱਲ ਖਤਮ।
ਮੈਂ ਕਿੰਨੇ ਵਾਰੀ ਜਵਾਬ ਦੇਵਾਂ? ਤੁਸੀਂ ਆਪ ਤਾਂ ਸੋਚੋ, ਜੇ ਵਾਰੀ-ਵਾਰੀ ਜਵਾਬ ਦੇਵਾਂਗੇ ਬਾਪੂ ਵੀ ਕੀ ਸੋਚੂਗਾ?
ਨਾਲੇ ਮਨਿੰਦਰ ਮੇਰੀ ਗੱਲ ਸੁਣ,
ਫਿਰ ਜਦੋਂ ਤੇਰਾ ਬਾਪੂ ਤੇਰੀ ਗੱਲ ਹੀ ਨਹੀਂ ਸੁਣ ਰਿਹਾ, ਫਿਰ ਤੂੰ ਜਵਾਬ ਹੀ ਦੇਵੇਂਗੀ। ਜਾਂ ਤਾਂ ਬਾਪੂ ਨੂੰ ਐਂ ਕਹਿ ਵੀ ਬਾਪੂ ਤੂੰ ਮੇਰੀ ਗੱਲ ਸੁਣ, ਹੈਂ, ਜਦੋਂ ਉਹ ਤਾਂ ਆਪਦੀ ਭੈਣ ਦੇ ਮਗਰ ਲੱਗਿਆ ਹੋਇਆ।
ਨਾਲੇ ਜਿੰਨਾ ਟਾਈਮ ਤੂੰ ਕਿਸੇ ਨਾਲ ਘਰੇ ਗੱਲ ਨਹੀਂ ਕਰਦੀ ਨਾ, ਤੂੰ ਕਹਿੰਦੀ ਵੀ ਮੈਂ ਗੱਲ ਕੀਤੀ ਨਹੀਂ ਹਜੇ, ਉਹਨਾਂ ਟਾਈਮ ਤੈਨੂੰ ਨਹੀਂ ਪਤਾ ਲੱਗਣਾ ਕੌਣ ਕਿਹਦੇ ਵੱਲ ਹੈ ਕੌਣ ਨਹੀਂ।
ਹੂੰ
ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਜੇ ਮਾਸੀ ਮੈਨੂੰ ਸਾਰੀਆਂ ਗੱਲਾਂ ਨਾ ਦੱਸਦੀ। ਮੇਰੀ ਭਾਬੀ ਦੀ ਮਾਂ ਆਈ ਹੋਈ ਆ, ਮੈਨੂੰ ਤਾਂ ਉਹਨੇ ਦੱਸਿਆ ਸਾਰਾ ਕੁਝ, ਉਹਨੇ ਨਾ ਸਾਰੀਆਂ ਗੱਲਾਂ ਸੁਣੀਆਂ ਤੇ ਫਿਰ ਮੈਨੂੰ ਦੱਸਣਾ।
ਗੱਲ ਸੁਣ ਮੇਰੀ, ਜਦੋਂ ਤੇਰੀ ਭਾਬੀ ਦੀ ਮਾਂ ਤੇਰੇ ਨਾਲ ਹੈ, ਉਹਨੇ ਤੈਨੂੰ ਸਾਰਾ ਕੁਝ ਦੱਸਤਾ, ਤਾਂ ਫਿਰ ਉਹਦੀ ਮਾਂ ਤੇ ਆ ਤੇਰੀ ਭਾਬੀ ਨੂੰ ਆਪਦੇ ਵੱਲ ਨਹੀਂ ਕਰ ਸਕਦੀ? ਜੇ ਇੱਕ ਬੰਦਾ ਵੀ ਘਰ ਦਾ ਤੇਰੇ ਵੱਲ ਹੋ ਗਿਆ, ਭਾਬੀ ਨੇ ਭਾਬੀ ਤੇਰੇ ਵੱਲ ਹੋ ਗਈ, ਭਾਬੀ ਤੇਰੇ ਭਰਾ ਨੂੰ ਕਰ ਲੂਗੀ ਆਪਦੇ ਵੱਲ, ਹੌਲੀ ਹੌਲੀ ਸਾਰੇ ਜਾਣੇ ਤੇਰੇ ਵੱਲ ਹੋ ਜਾਣਗੇ। ਮਾੜਾ ਜਿਹਾ ਦਿਮਾਗ ਤੇ ਜ਼ੋਰ ਲਾ, ਕੋਈ ਪਲਾਨ ਬਣਾ, ਠੀਕ ਆ ਨਾ?
ਨਾਲੇ ਜੇ ਭਰਾ ਤੇਰਾ ਤੇਰੇ ਵੱਲ ਹੋ ਗਿਆ ਨਾ, ਫਿਰ ਆਂਟੀ ਅੰਕਲ ਤਾਂ ਸੌਖੇ ਹੀ ਆ, ਕਿਉਂਕਿ ਵੀਰੇ ਦੀ ਹਰ ਕੋਈ ਗੱਲ ਮੰਨਣਗੇ।
ਹੂੰ ਉਹ ਨਾਲੇ ਹਰਪ੍ਰੀਤ ਅੱਜ ਤਾਂ ਇਹ ਘਰੋਂ ਡਰ ਕੇ ਇੱਥੇ ਆ ਗਈ ਆਪਣੇ ਕੋਲੇ, ਠੀਕ ਹੈ? ਜੇ ਕੱਲ ਨੂੰ ਆਪਾਂ ਇਹਦਾ ਫੋਨ ਨਾ ਚੱਕਿਆ ਫਿਰ ਕਿਹਦੇ ਕੋਲੇ ਜਾਊਗੀ? ਹੈਂ, ਗੱਲ ਤਾਂ ਗੱਲ ਦੀ ਹੈ ਵੀ ਕੋਈ ਨਾ ਕੋਈ ਤਾਂ ਘਰ ਦੇ ਵਿੱਚੋਂ ਹੀ ਹੱਲ ਨਿਕਲੂਗਾ ਨਾ।
ਹਾਂਜੀ।
ਪਰ ਮੈਨੂੰ ਭੂਆ ਤੇ ਇਹ ਯਕੀਨ ਨਹੀਂ ਸੀ ਭੂਆ ਇਹੋ ਜਿਹਾ ਕੁਝ ਕਰੂਗੀ। ਜੇ ਮਾਸੀ ਮੈਨੂੰ ਨਾ ਦੱਸਦੀ ਨਾ, ਮੈਨੂੰ ਤਾਂ ਯਕੀਨ ਹੀ ਨਹੀਂ ਹੋਣਾ ਸੀਗਾ। ਮੈਨੂੰ ਕਿਵੇਂ ਪਤਾ ਲੱਗਣਾ ਸੀਗਾ ਵੀ ਭੂਆ ਮੇਰੇ ਖਿਲਾਫ ਆ? ਇਹ ਤਾਂ ਮਾਸੀ ਨੇ ਦੱਸਤਾ ਸਾਰਾ ਕੁਝ।
ਇਹ ਤਾਂ ਯਾਰ ਗਲਤ ਗੱਲ ਹੈ, ਐਂ ਤਾਂ ਫਿਰ ਇੱਕ ਨਾ ਇੱਕ ਦਿਨ ਸਾਰੇ ਰਿਸ਼ਤਿਆਂ ਤੋਂ ਭਰੋਸਾ ਹੀ ਉੱਠ ਜੂਗਾ ਤੇਰਾ।
ਲਾਡੀ ਇੱਕ ਮਿੰਟ ਮੇਰੀ ਗੱਲ ਸੁਣ, ਕੀ ਪਤਾ ਮਨਿੰਦਰ ਨੂੰ ਕੋਈ ਭੜਕਾਉਂਦਾ ਹੋਵੇ,
ਉਹ ਯਾਰ ਭੜਕਾਉਂਦਾ ਨਹੀਂ ਹੋ ਸਕਦਾ ਮਨਿੰਦਰ।
ਕਿਤੇ ਕਿਤੇ ਨਾ ਕਿਤੇ ਹਨਾ ਮਾਸੀ ਜੀ ਇਹਨੂੰ ਕਹਿੰਦੀ ਆ, ਮਾਸੀ ਗਲਤ ਹੋਵੇ। ਜਦੋਂ ਭੂਆ ਪਹਿਲਾਂ ਚੰਗੀ ਸੀ ਇਹਦੇ ਨਾਲ, ਵ- ਇਹ ਕਹਿੰਦੀ ਆ ਵੀ ਵਧੀਆ ਬਣਦੀ ਸੀ ਭੂਆ, ਮੈਨੂੰ ਜਿਵੇਂ ਕਹਿੰਦੀ ਸੀ ਪਿਆਰ ਕਰਦੀ ਸੀ, ਫਿਰ ਇੱਕੋ ਦਮ ਕੀ ਹੋ ਗਿਆ ਭੂਆ ਨੂੰ? ਹਮ, ਜੋ ਵੀ ਕੁਛ ਕਰੀ ਜਾਂਦੇ ਨਾ, ਮੈਨੂੰ ਤਾਂ ਮਾਸੀ ਲੱਗਦੀ ਹੈ ਇਸ 'ਚ।
ਕੋਈ ਨਾ ਕੋਈ ਤਾਂ ਯਾਰ ਇਸ ਵਿੱਚ ਗੜਬੜ ਲੱਗਦੀ ਆ ਮਨਿੰਦਰ ਮੈਨੂੰ। ਤੈਨੂੰ ਘਰ ਨਹੀਂ ਛੱਡਣਾ ਚਾਹੀਦਾ।
ਮਾਸ ਮਾਸੀ ਕਿਉਂ ਝੂਠ ਬੋਲੂਗੀ ਮੈਨੂੰ?
ਤੂੰ ਮਾਸੀ ਤੇ ਕਿਉਂ ਯਕੀਨ ਕਰਦੀ ਆ? ਅੱਜ ਤੋਂ ਪਹਿਲਾਂ ਮਾਸੀ ਨੇ ਤੇਰਾ ਕੁਝ ਚੰਗਾ ਕੀਤਾ ਹੈ? ਦੱਸ ਮੈਨੂੰ, ਠੀਕ ਹੈ? ਅੱਜ ਤੂੰ ਉਸੇ ਮਾਸੀ ਪਿੱਛੇ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਗਲਤ ਕਹੀ ਜਾਂਦੀ ਹੈ। ਰਿਸ਼ਤੇਦਾਰਾਂ ਨੂੰ ਤਾਂ ਛੱਡ ਕੇ ਤੂੰ ਆਪਦੇ ਭਾਈ ਨੂੰ, ਆਪਦੀ ਮੰਮੀ ਨੂੰ, ਠੀਕ ਹੈ, ਆਪਦੀ ਭਰਜਾਈ ਨੂੰ, ਸਾਰਿਆਂ ਨੂੰ ਗਲਤ ਬੋਲੀ ਜਾਂਦੀ ਹੈ।
ਹਾਂ, ਜਿਹੜੇ ਇਹਦੇ ਸਕੇ ਨੇ।
ਹਾਂ, ਸੋਚ, ਕੋਈ ਨਾ ਕੋਈ ਪਲਾਨ ਜ਼ਰੂਰ ਹੋਊਗਾ ਮਾਸੀ ਦਾ ਇਸ ਗੱਲ ਵਿੱਚ।
ਸਹੀ ਗੱਲ।
ਮਨੇ
ਹੋ ਵੀ ਸਕਦਾ ਵੀ ਮਾਸੀ ਜਾਣ ਕੇ ਕਹਿੰਦੀ ਹੋਵੇ ਮੈਨੂੰ, ਪਰ ਮਾਸੀ ਨੇ ਜਿਹੜੀਆਂ ਗੱਲਾਂ ਵੀ ਕਹੀਆਂ ਨਾ, ਉਹ ਇੱਕ ਦੋ ਗੱਲਾਂ ਸੱਚ ਹੋਈਆਂ ਨੇ, ਮੈਂ ਤਾਂ ਹੀ ਯਕੀਨ।
ਜਿੱਥੋਂ ਤੱਕ ਮੈਨੂੰ ਲੱਗਦਾ ਮਨਿੰਦਰ, ਤੈਨੂੰ ਮੈਂ ਇੱਕ ਗੱਲ ਦੱਸਾਂ, ਮੈਨੂੰ ਕਹਿਣੀ ਤਾਂ ਨਹੀਂ ਚਾਹੀਦੀ, ਪਰ ਤੂੰ ਐਂ ਦੇਖ, ਹਰੇਕ ਬੰਦਾ ਅੱਜ ਕੱਲ੍ਹ ਲਾਲਚੀ ਹੈ, ਠੀਕ ਹੈ? ਤੇ ਆਪਾਂ ਤੇਰੀ ਮਾਸੀ ਦੀ ਗਾਰੰਟੀ ਵੀ ਨਹੀਂ ਲੈ ਸਕਦੇ। ਉਹਨੂੰ ਆਏਂ ਆ ਵੀ ਮੇਰੀ ਧੀ ਦਾ ਘਰ ਹੈ, ਠੀਕ ਹੈ, ਸਾਰਾ ਕੁਝ ਮੇਰੀ ਧੀ ਦਾ ਹੈ, ਤੇ ਇਹ ਇੱਥੇ ਬੈਠੀ ਹੈ, ਸਾਰਾ ਕੁਝ ਖਾਈ ਜਾਂਦੀ ਹੈ। ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਇਹ ਗੱਲ ਹੋ ਸਕਦੀ ਹੈ ਵੀ ਤੂੰ ਉੱਥੇ ਉਹਨਾਂ ਦੇ ਘਰੇ ਆਈ ਬੈਠੀ ਹੈ ਤੇ ਮੇਰੀ ਧੀ ਦਾ ਘਰ ਖਰਾਬ ਹੋਈ ਜਾਂਦਾ, ਠੀਕ ਹੈ?
ਹੂੰ
ਇਹ ਗੱਲ ਸੋਚ ਤੂੰ, ਇਸ ਗੱਲ ਨੂੰ ਨਾ ਐ ਨਾ ਸਮਝ ਵੀ ਨਹੀਂ ਵੀ ਮੈਂ ਮੇਰੀ ਮਾਸੀ ਬਾਹਲੀ ਚੰਗੀ ਹੈ। ਜੋ ਉਸ ਘਰ ਦੇ ਵਿੱਚ ਆ ਕੇ ਤੇਰਾ ਪਾੜ ਪਵਾ ਰਹੀ ਹੈ ਨਾ, ਇਹਦਾ ਮਤਲਬ ਇਹ ਹੈ ਤੈਨੂੰ ਉਹ ਉੱਥੋਂ ਕੱਢਣਾ ਚਾਹੁੰਦੀ ਹੈ।
ਸਹੀ ਗੱਲ ਆ, ਮੈਨੂੰ ਸੋਚਣਾ ਚਾਹੀਦਾ, ਸ਼ਾਇਦ ਮੈਨੂੰ ਗੁੱਸੇ ਹੋ ਕੇ ਘਰੋਂ ਨਹੀਂ ਆਉਣਾ ਚਾਹੀਦਾ ਸੀਗਾ।
ਨਾਲੇ ਮਾਸੀ ਦੀਆਂ ਗੱਲਾਂ 'ਚ ਇੰਨਾ ਵੀ ਨਾ ਕਿ ਤੈਨੂੰ ਸਹੀ ਗਲਤ ਦਾ ਪਤਾ ਹੀ ਨਾ ਲੱਗੇ।
ਨਾਲੇ ਤੂੰ ਘਰੇ ਜਾ, ਘਰੇ ਜਾ ਕੇ ਇੱਕ ਨਾ ਇੱਕ ਵਾਰ ਕਿਸੇ ਵੀ ਤਰੀਕੇ ਨਾਲ ਆਪਦੇ ਬਾਪੂ ਨਾਲ, ਆਪਦੀ ਮਾਂ ਨਾਲ ਤੇ ਜਾਂ ਆਪਦੇ ਭਾਈ ਨਾਲ, ਮੈਨੂੰ ਲੱਗਦਾ ਨਿੱਕਾ ਤੇਰੀ ਗੱਲ ਜ਼ਰੂਰ ਸੁਣੂਗਾ, ਉਹਦੇ ਨਾਲ ਗੱਲ ਕਰ, ਉਹਨੂੰ ਸਮਝਾ ਵੀ ਮੈਨੂੰ ਮੈਨੂੰ ਤੇਰੀ ਮਾਂ ਐਂ ਕਹਿੰਦੀ ਸੀ, ਠੀਕ ਆ ਨਾ?
ਕੋਈ ਗੱਲ ਨਹੀਂ, ਮੈਂ ਘਰੇ ਜਾਣੀ ਹਾਂ।
ਹਾਂ, ਆਪਦੀ ਭਾਬੀ ਨਾਲ ਨਾ ਗੱਲ ਕਰੀ, ਪਹਿਲਾਂ ਆਪਦੇ ਬਾਪੂ ਨਾਲ ਤੇ ਮਾਂ ਨਾਲ ਗੱਲ ਕਰ, ਠੀਕ ਆ
ਠੀਕ ਹੈ,
ਤੇ ਐਵੇਂ ਟੈਨਸ਼ਨ ਨਾ ਲੈ ਕਿਸੇ ਵੀ ਗੱਲ ਦੀ, ਜੇ ਕੋਈ ਵੀ ਗੱਲ ਹੁੰਦੀ ਹੈ ਕੋਈ ਨਾ ਸਾਨੂੰ ਫੋਨ ਕਰਦੀ, ਅਸੀਂ ਤੇਰੇ ਨਾਲ ਆ।
ਨਾ?
Thank you ਤੁਸੀਂ ਆਏ ਮੇਰੇ ਕਹਿਣ ਤੇ। ਇਦੋਂ ਮੁੜ ਕੇ ਨਹੀਂ ਤੁਹਾਨੂੰ ਕਹਿੰਦੀ, ਲਾਡੀ ਗੁੱਸਾ ਕਰ ਗਿਆ ਸੀਗਾ।
ਨਹੀਂ ਨਹੀਂ, ਗੁੱਸਾ ਨਹੀਂ ਕੀਤਾ ਇਹਨੇ, ਇਹ ਤਾਂ ਆਦਤ ਹੀ ਹੈ ਬਸ ਐਵੇਂ ਬੋਲਣ ਦੀ।
ਮੈਨੂੰ ਆਇਆ ਵੀ ਦੇਖ, ਤੇਰਾ ਘਰ ਦੇ ਤਾਂ ਇੰਨਾ ਸਾਥ ਦੇ ਰਹੇ ਸੀਗੇ, ਅੱਜ ਤੂੰ ਉਹਨਾਂ ਘਰ ਦੇ ਨਾਲ ਰੁੱਸ ਕੇ ਆਈ ਆ ਤਾਂ ਗੁੱਸਾ ਤਾਂ ਆਊਗਾ ਹੀ।
ਚਲੋ ਕੋਈ ਗੱਲ ਨਹੀਂ, ਠੀਕ ਹੈ, ਚਲ ਮੈਂ ਜਾਣੀ ਹਾਂ।
ਅਹ ਚੱਲ ਠੀਕ ਹੈ, ਜਾ ਕੇ ਫੋਨ ਕਰੀ ਚੰਗਾ।
ਠੀਕ।
ਹੈ ਕਮਲੀ ਦਾ ਦੇਖ ਲੈ।
ਨਾ ਤੁਸੀਂ ਐਂ ਕਾਹਤੋਂ ਬੋਲੇ ਸੀ? ਐਵੇਂ ਥੋੜੀ ਬੋਲਦੇ ਹੁੰਦੇ ਆ।
ਹੋਰ ਕੀ ਕਰਾਂ ਦੱਸ, ਮਾਸੀ ਪਿੱਛੇ ਲੱਗੀ ਫਿਰਦੀ ਐ ਲੈ।
ਉਹ ਚੱਲ ਨਹੀਂ ਪਤਾ ਉਹਨੂੰ, ਹੁਣ ਆਪਾਂ ਸਮਝਾਤਾ ਨਾ, ਹੁਣ ਸਮਝੀ ਹੈ ਨਾ ਗੱਲ।
ਚੱਲ ਕੋਈ ਨਹੀਂ, ਦੇਖਦੇ ਹਾਂ ਕੀ ਕਹਿੰਦੀ ਹੈ ਫਿਰ।
ਹੂੰ ਹੂੰ।
ਤੈਨੂੰ ਦੱਸਦੀ ਗੱਲ, ਪੱਕਾ ਕੋਈ ਨਾ ਕੋਈ ਗੱਲ ਤਾਂ ਨਿਕਲੂਗੀ ਵਿੱਚੋਂ।
ਕੱਲ ਘਲਾਉਣ ਤਾਂ ਮਾਸੀ ਇੰਨਾ ਕੁਛ ਕਰੀ ਜਾਂਦੀ ਸੀ, ਅੱਛਾ ਅੱਜ ਮਾਸੀ ਚੰਗੀ ਵੀ ਹੋ ਗਈ ਹੈ ਇਹਦੀ।
ਸਮਝ ਹੀ ਨਹੀਂ ਲੱਗਦੀ ਯਾਰ, ਸਾਰਾ ਕੁਝ ਇਹਦੇ ਨਾਲ ਹੀ ਕਿਉਂ ਹੋ ਰਿਹਾ, ਠੀਕ ਹੈ? ਦੇਖ ਤੂੰ, ਪਹਿਲਾਂ ਘਰ ਵਾਲਾ ਮਰਿਆ, ਇਹਦਾ ਮਰਿਆ, ਠੀਕ ਹੈ? ਉਦੋਂ ਬਾਅਦ ਚ ਮਾਮੇ ਨੇ ਅੱਖ ਰੱਖੀ, ਇਸ ਤੇ ਰੱਖੀ, ਮਾਮੇ ਨੇ ਕਿਡਨੈਪ ਕੀਤਾ, ਇਹਨੂੰ ਕੀਤਾ, ਹੁਣ ਇਹਦੀ ਮਾਸੀ ਦੀ ਫੇਰ ਇਹ ਤੇ ਅੱਖ ਆ ਗਈ ਹੈ। ਕਮਾਲ ਹੋ ਗਈ ਹੈ, ਸਾਰਾ ਕੁਝ ਇਹਦੇ ਨਾਲ ਹੀ ਗਲਤ ਹੋਊਗਾ ਦੁਨੀਆ ਤੇ।
ਯਾਰ ਰੱਬ ਵੀ ਹੱਥ ਧੋ ਕੇ ਇਹਦੇ ਪਿੱਛੇ ਪੈ ਗਿਆ ਵਿਚਾਰੀ ਦੇ।
ਰੱਬ ਨਹੀਂ ਪਿਆ, ਕੋਈ ਨਾ ਕੋਈ ਸਾਜ਼ਿਸ਼ ਹੈ, ਠੀਕ ਹੈ ਨਾ? ਚੱਲ ਆ ਜਾ, ਦੇਖਦੇ ਹਾਂ, ਕੋਈ ਨਾ ਕੋਈ ਗੱਲ ਤਾਂ ਨਿਕਲੂਗੀ।
ਹਾਂਜੀ।
ਬਸ।